ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਜੁਲਾਈ ਇਕੱਤੀ ਦਾ ਅੱਜ ਦਿਨ ਹੈ, ਸਵੇਰ ਦੇ ਲਗਭਗ ਅੱਠ ਵਜੇ ਚੱਲੇ ਆ, ਪੌਣੇ ਅੱਠ ਦਾ ਟਾਈਮ ਹੋਣ ਜਾ ਰਿਹਾ। ਸੋ ਅੱਜ ਦੀ ਆਪਾਂ ਗੱਲ ਕਰਾਂਗੇ ਜੀ ਪੰਜਾਬ ਔਰ ਨਾਲ ਲੱਗਦੇ ਖੇਤਰਾਂ ਦੀ ਕਿ ਮੌਸਮ ਕਿਵੇਂ ਦਾ ਰਹਿ ਸਕਦਾ ਹੈ ਤੇ ਮੀਂਹ ਕਿੰਨੇ ਕੁ ਲੱਗਣਗੇ। ਇਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਬੀਤੀ ਰਾਤ ਦੀ। ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਰਾਤ ਨੂੰ ਵੀਡੀਓ ਪਾ ਕੇ, ਅਸੀਂ ਲਾਈਵ ਆ ਕੇ ਤੁਹਾਨੂੰ ਦੱਸਿਆ ਸੀ ਕਿ ਅੱਧੀ ਰਾਤ ਤੋਂ ਬਾਅਦ ਬੱਦਲ ਬਣੇਗਾ, ਮੁੱਖ ਤੌਰ 'ਤੇ ਮਾਲਵਾ, ਦੁਆਬਾ, ਪੁਆਧ ਦੇ ਖੇਤਰ ਕਵਰ ਹੋ ਸਕਦੇ ਨੇ। ਸੋ ਬੀਤੀ ਰਾਤ ਕਾਫੀ ਖੇਤਰਾਂ ਦੇ ਵਿੱਚ ਮੀਂਹ ਪਹੁੰਚਿਆ, ਭਾਵੇਂ ਉਹ ਮਾਲਵੇ ਦੇ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸਰਹੰਦ, ਰਾਜਪੁਰਾ, ਸੰਗਰੂਰ, ਬਰਨਾਲਾ, ਮਾਨਸਾ ਔਰ ਇੱਧਰ ਆ ਜੀ ਆਪਾਂ ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਗੁਰਦਾਸਪੁਰ ਅਤੇ ਇੱਧਰ ਫਾਜ਼ਿਲਕਾ ਸਣੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਿਆ। ਕਿਤੇ ਹਲਕਾ ਪਹੁੰਚਿਆ, ਕਿਤੇ ਦਰਮਿਆਨਾ, ਕਿਤੇ ਤਗੜੀ ਝੱਟ ਵੀ ਲਵਾ ਗਿਆ। ਸੋ ਇਸ ਵੇਲੇ ਵੀ ਜੇਕਰ ਆਪਾਂ ਤਸਵੀਰਾਂ ਜਿਹੜੀਆਂ ਸੈਟਲਾਈਟ ਨੇ ਉਹ ਆਪਾਂ ਲਾਈਵ ਦੇਖਦੇ ਹਾਂ ਅਤੇ ਇਸ ਵੇਲੇ ਮਾਨਸਾ ਜ਼ਿਲ੍ਹਾ ਹੋ ਗਿਆ, ਲਹਿਰਾ ਗਾਗਾ, ਸੁਨਾਮ, ਸੰਗਰੂਰ ਦੇ ਕੁਛ ਖੇਤਰ, ਬਠਿੰਡੇ ਦੇ ਕੁਛ ਖੇਤਰ, ਮੌੜ, ਸਰਦੂਲਗੜ੍ਹ, ਬੁਢਲਾਡਾ, ਭੀਖੀ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਕਿਤੇ ਛਰਾਟੇ ਲੱਗ ਰਹੇ ਆ ਅਤੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਲੈਵਲ ਦਾ ਬਣਿਆ ਹੋਇਆ। ਜੇਕਰ ਜਿਹੜੇ ਖੇਤਰਾਂ ਦੇ ਵਿੱਚ ਇੱਥੇ ਮੀਂਹ ਨਹੀਂ ਲੱਗ ਰਹੇ, ਉੱਥੇ ਘੰਟੇ ਡੇਢ ਘੰਟੇ ਤੱਕ ਮੀਂਹ ਪਹੁੰਚਣਗੇ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਇਸ ਵੇਲੇ ਕਾਰਵਾਈਆਂ ਮੌਸਮ ਜਿਹੜੀਆਂ ਮੌਨਸੂਨ ਦੀਆਂ ਹੋ ਰਹੀਆਂ ਨੇ। ਸੋ ਅੱਜ ਦੁਪਹਿਰ ਤੋਂ ਪਹਿਲਾਂ ਪਹਿਲਾਂ ਕਾਫੀ ਖੇਤਰਾਂ ਦੇ ਵਿੱਚ ਹਾਲੇ ਮੀਂਹ ਹੋਰ ਪਹੁੰਚਣਗੇ, ਭਾਵੇਂ ਉਹ ਦੁਆਬਾ ਖੇਤਰ ਹੈ, ਮਾਝਾ ਖੇਤਰ ਹੈ, ਮਾਲਵਾ ਖੇਤਰ ਹੈ। ਇੱਥੇ ਆਪਾਂ ਪੈਨ ਆਊਟ ਕਰੀਏ ਕਿ ਆਹ ਜ਼ਿਲ੍ਹੇ ਦੇ ਵਿੱਚ ਮੀਂਹ ਲੱਗਣਗੇ, ਇਹ ਕੰਮ ਕਿਉਂਕਿ ਇੱਥੇ ਫਿਫਟੀ ਫਿਫਟੀ ਆਸਾਰ ਹੋ ਜਾਂਦੇ ਆ। ਮੌਨਸੂਨ ਦਾ ਸੀਜ਼ਨ ਹੈ, ਲਗਭਗ ਸਾਰੇ ਖੇਤਰ ਨੂੰ ਕਵਰ ਮੌਨਸੂਨ ਨੇ ਕੀਤਾ ਹੋਇਆ ਅਤੇ ਭਾਵੇਂ ਉਹ ਮਾਲਵੇ ਦੇ ਜ਼ਿਲ੍ਹੇ ਆ, ਭਾਵੇਂ ਮਾਝੇ ਦੇ ਜ਼ਿਲ੍ਹੇ ਆ, ਦੁਆਬੇ ਦੇ ਜ਼ਿਲ੍ਹੇ ਆ, ਅੱਜ ਮੀਂਹ ਪਹੁੰਚਣਗੇ ਕਾਫੀ ਖੇਤਰਾਂ ਦੇ ਵਿੱਚ। ਵੈਸੇ ਪਹੁੰਚ ਚੁੱਕੇ ਨੇ ਰਾਤ ਨੂੰ ਅਤੇ ਹਾਲੇ ਹੋਰ ਮੀਂਹ ਲੱਗਣਗੇ ਦੁਪਹਿਰ ਤੋਂ ਪਹਿਲਾਂ ਪਹਿਲਾਂ। ਦੁਪਹਿਰ ਤੋਂ ਬਾਅਦ ਜਿਹੜਾ ਆ ਕੰਮ ਡਾਊਨ ਹੋ ਜਾਣਾ। ਸ਼ਾਮ ਦੇ ਆਉਂਦੇ ਕਿਤੇ ਪੰਜ ਸੱਤ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਹੋ ਜੇ, ਹਲਕਾ ਦਰਮਿਆਨਾ ਮੀਂਹ ਪੈ ਜਾਏ, ਉਹ ਤੋਂ ਇਨਕਾਰ ਨਹੀਂ। ਵੈਸੇ ਜਿਹੜੇ ਮੌਨਸੂਨ ਦੇ ਮੀਂਹ ਹੁੰਦੇ ਨੇ ਉਹ ਰਾਤ ਨੂੰ ਸ਼ੁਰੂ ਹੁੰਦੇ ਨੇ ਅਤੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਸਮਾਪਤ ਹੋ ਜਾਂਦੇ ਨੇ ਦੁਪਹਿਰ ਤੋਂ, ਅਤੇ ਇਸ ਕਰਕੇ ਜਿਹੜਾ ਹੁਣ ਕੰਮ ਕੱਲ੍ਹ 'ਤੇ ਜਾ ਚੁੱਕਾ। ਹਾਲਾਂਕਿ ਹਜੇ ਵੀ ਮੀਂਹ ਲੱਗਣਗੇ, ਦੁਪਹਿਰ ਤੋਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕਾਫੀ ਖੇਤਰਾਂ ਤੱਕ ਮੀਂਹ ਪਹੁੰਚ ਕਰ ਸਕਦੇ ਨੇ ਜੀ। ਇਸ ਤੋਂ ਇਲਾਵਾ ਅੱਜ ਮਹੀਨਾ ਖਤਮ ਹੋਣ ਜਾ ਰਿਹਾ ਜੁਲਾਈ ਦਾ, ਅਗਸਤ ਮਹੀਨਾ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ। ਹਾਲੇ ਮੌਨਸੂਨ ਦੀ ਕੋਈ ਬ੍ਰੇਕ ਨਹੀਂ ਹੈ। ਆਉਂਦੇ ਦਿਨਾਂ ਦੇ ਵਿੱਚ ਵੀ ਮੌਨਸੂਨ ਦੇ ਜਿਹੜੇ ਭਰਵੇਂ ਮੀਂਹ ਹੈ ਉਹ ਵੇਖਣ ਨੂੰ ਮਿਲਦੇ ਰਹਿਣਗੇ ਅਤੇ ਜਿਹੜੀ ਬ੍ਰੇਕ ਆਉਂਦੀ ਹੁੰਦੀ ਹੈ ਵਿੱਚ ਨੂੰ ਪੰਜ ਸੱਤ ਦਿਨਾਂ ਦੀ, ਉਹ ਹਾਲੇ ਫਿਲਹਾਲ ਲੱਗਦੀ ਨਜ਼ਰ ਨਹੀਂ ਆ ਰਹੀ। ਇੱਕ ਦੋ ਦਿਨਾਂ ਦੀ ਬ੍ਰੇਕ ਲੱਗ ਜੇ, ਉਹ ਤਾਂ ਆਪਾਂ ਇਨਕਾਰ ਨਹੀਂ ਕਰ ਸਕਦੇ। ਮੀਂਹ ਹਾਲੇ ਲੱਗਣਗੇ, ਅਗਲੇ ਅਠਤਾਲੀ ਬਹੱਤਰ ਘੰਟੇ ਫਿਲਹਾਲ ਮੀਂਹ ਵਾਲੇ ਨੇ। ਅੱਜ ਜਿਹੜੀ ਅੱਜ ਦੀ ਰਾਤ ਹੋਏਗੀ, ਯਾਨੀ ਕਿ ਇੱਕ ਅਗਸਤ ਬਾਰਾਂ ਆਪਣੇ ਇਕੱਤੀ ਜੁਲਾਈ ਅਤੇ ਇੱਕ ਅਗਸਤ ਦੀ, ਯਾਨੀ ਕਿ ਆਉਣ ਵਾਲੀ ਜਿਹੜੀ ਰਾਤ ਹੈਗੀ ਆ, ਇਹਦੇ ਵਿੱਚ ਵੀ ਮੀਂਹ ਲੱਗਣਗੇ, ਗਰਜ ਲਿਸ਼ਕ ਨਾਲ ਬੱਦਲ ਚੜ੍ਹਨਗੇ ਅਤੇ ਕੱਲ੍ਹ ਵੀ ਬਹੁਤੇ ਖੇਤਰਾਂ ਤੱਕ ਮੀਂਹ ਪਹੁੰਚਣ ਦੀ ਉਮੀਦ ਹੈਗੀ ਆ ਤੜਕੇ ਸਵੇਰ ਤੱਕ। ਸੋ ਇਹ ਸਾਰੀ ਕਹਾਣੀ ਚੱਲਦੀ ਰਹਿਣੀ ਆ ਮੀਂਹਾਂ ਦੀ, ਹਾਲੇ ਮੌਸਮ ਦੀ ਕੋਈ ਬ੍ਰੇਕ ਨਹੀਂ ਹੈ। ਅਤੇ ਦੂਜੇ ਪਾਸੇ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੀਆਂ ਅਫਵਾਹਾਂ ਕਈ ਵਾਰ ਚੱਲ ਪੈਂਦੀਆਂ ਨੇ ਕਿ ਦਰਿਆ ਚੜ੍ਹ ਕੇ ਚੱਲਦੇ ਪਏ ਨੇ, ਇਹਨਾਂ ਵਿੱਚ ਹਾਲੇ ਕੋਈ ਅਲਰਟ ਨਹੀਂ ਹੈ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰਦੇ ਹਾਂ, ਸਤਲੁਜ ਦੇ ਬਣੇ, ਉਹਦਾ ਵੀ ਹਾਲੇ ਕਾਫੀ ਊਣਾ ਪਾਣੀ ਚੱਲਦਾ ਪਿਆ। ਸੋਲਾਂ ਸੌ ਪਚਾਸੀ ਕਿ ਸਤਾਸੀ ਉਹਦੀ ਕਪੈਸਿਟੀ ਹੈ ਅਤੇ ਸੋਲਾਂ ਸੌ ਸਤਾਰਾਂ ਅਠਾਰਾਂ ਦੇ ਆਸ ਪਾਸ ਉਹਦਾ ਫੁੱਟ 'ਤੇ ਪਾਣੀ ਹਾਲੇ ਹੈਗਾ, ਕਾਫੀ ਊਣਾ ਡੈਮ। ਅਤੇ ਸਤਲੁਜ ਅਜੇ ਕਾਫੀ ਜਿਹੜਾ ਊਣਾ ਹੀ ਚੱਲਦਾ ਪਿਆ। ਅਤੇ ਇੱਦਾਂ ਹੀ ਆਪਾਂ ਦੂਜੇ ਡੈਮਾਂ ਦੀ ਗੱਲ ਕਰੀਏ, ਪੌਂਗ ਡੈਮ ਰਾਵੀ 'ਤੇ ਬਣਿਆ, ਬਿਆਸ 'ਤੇ ਬਣਿਆ, ਥੀਮ ਡੈਮ, ਉਹ ਵੀ ਇਹ ਕਾਫੀ ਊਣੇ ਚੱਲਦੇ ਹੋਏ ਨੇ, ਉਹਨਾਂ ਪੱਖੋਂ ਵੀ ਕੋਈ ਅਲਰਟ ਨਹੀਂ ਹੈ। ਸੋ ਦਰਿਆ ਠੀਕ ਠਾਕ ਵਗਦੇ ਪਏ ਨੇ, ਕੋਈ ਅਲਰਟ ਨਹੀਂ ਹੈ। ਘੱਗਰ ਦਰਿਆ ਵੀ ਠੀਕ ਠਾਕ ਚੱਲਦਾ ਪਿਆ, ਉੱਥੇ ਵੀ ਕੋਈ ਅਲਰਟ ਨਹੀਂ ਹੈ। ਚੜ੍ਹ ਕੇ ਜ਼ਰੂਰ ਚੱਲ ਸਕਦੇ ਨੇ ਦਰਿਆ, ਕਿਉਂਕਿ ਜਿਹੜੇ ਮੀਂਹ ਲੱਗ ਰਹੇ ਆ ਇਹਦੇ ਕਰਕੇ ਪਾਣੀ ਸਾਰਾ ਦਰਿਆਵਾਂ 'ਚ ਜਾਂਦਾ, ਇਸ ਕਰਕੇ ਚੜ੍ਹ ਕੇ ਚੱਲ ਸਕਦੇ ਨੇ, ਪਰ ਅਲਰਟ ਵਾਲਾ ਹਾਲੇ ਕੋਈ ਕੰਮ ਨਹੀਂ ਹੈ। ਅਫਵਾਹਾਂ ਤੋਂ ਸੁਚੇਤ ਰਹੋ ਜੀ। ਬਾਕੀ ਅਸੀਂ ਲਾਈਵ ਆ ਕੇ ਤੁਹਾਨੂੰ ਦੱਸਾਂਗੇ ਜੀ ਦੁਪਹਿਰ ਬਾਅਦ ਵੀ ਜੋ ਵੀ ਕਹਾਣੀ ਬਣੇਗੀ ਸ਼ਾਮ ਤੱਕ ਦੀ, ਜੇਕਰ ਬੱਦਲ ਬਣਦਾ ਗਰਜ ਲਿਸ਼ਕ ਵਾਲਾ, ਉਮੀਦ ਘੱਟ ਹੈ, ਅਤੇ ਬਾਕੀ ਤੁਹਾਨੂੰ ਅਸੀਂ ਲਾਈਵ ਆ ਕੇ ਦੱਸਾਂਗੇ। ਧੰਨਵਾਦ।